LDK Majha ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਸੋ ਦੋਸਤੋ, ਅੱਜ ਤੁਹਾਨੂੰ ਵਿਖਾ ਰਹੇ ਹਾਂ ਜੀ ਅੰਗਰੇਜ਼ਾਂ ਵੇਲੇ ਦਾ ਬਿਜਲੀ ਘਰ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਤੁਹਾਡੇ ਨਾਲ ਜੋ ਪੁਰਾਣੀਆਂ ਯਾਦਾਂ ਜਾਂ ਸੱਭਿਆਚਾਰ ਵਿਰਸੇ ਵਿਰਾਸਤ ਨਾਲ ਜੁੜੀਆਂ ਯਾਦਾਂ ਜੋ ਤਾਜ਼ੀਆਂ ਕਰਦੇ ਰਹਿੰਦੇ ਹਾਂ, ਤੇ ਅੱਜ ਅਸੀਂ ਆਪਣੇ ਅੰਮ੍ਰਿਤਸਰ ਇਲਾਕੇ ਦੇ ਤਾਰਾਂ ਵਾਲੇ ਪੁਲ ਤੇ ਹਾਂ, ਤੇ ਜਿੱਥੇ ਕਿ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅਸੀਂ ਖਲੋਤੇ ਹਾਂ, ਇੱਥੇ ਤੁਸੀਂ ਆਹ ਦੇਖ ਰਹੇ ਹੋ ਕਿ ਕਿਸੇ ਟਾਈਮ ਪਾਣੀ ਪਾਣੀ ਹੁੰਦਾ ਸੀ। ਇਹ ਚੀਜ਼ ਆ ਜੀ ਅੰਗਰੇਜ਼ਾਂ ਵਾਲੇ ਸਮੇਂ ਦੀ ਬਣੀ ਆ, ਤੇ ਇੱਥੇ ਬਿਜਲੀ ਘਰ ਨਾਲ ਬੱਤੀ ਪੈਦਾ ਹੁੰਦੀ ਸੀ ਤੇ ਨਾਲ ਦੇ ਨਾਲ ਚੱਕੀਆਂ ਸੀ ਕਿ ਆਟਾ ਪੀਸਿਆ ਜਾਂਦਾ ਸੀ ਪਾਣੀ ਦੇ ਨਾਲ। ਸੋ ਪੁਰਾਣੀਆਂ ਚੀਜ਼ਾਂ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਜੋ ਸਾਡੀਆਂ ਯਾਦਾਂ ਉਹ ਪੁਰਾਣੀਆਂ ਤਾਜ਼ੀਆਂ ਹੋ ਜਾਣ। ਤੇ ਇਸੇ ਤਰ੍ਹਾਂ ਅੱਜ ਤੁਹਾਨੂੰ ਤਾਰਾਂ ਵਾਲੇ ਪੁਲ ਦਾ ਦਿਖਾ ਰਹੇ ਹਾਂ, ਤੇ ਮੈਂ ਤੇ ਮਨਦੀਪ ਸਿੰਘ ਮੇਰਾ ਦੋਸਤ ਨਾਲ ਆ, ਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆਹ ਥੱਲੇ ਹਿੱਸਾ ਵਾ ਜਿੱਥੇ ਪਾਣੀ ਉੱਤੋਂ ਆਉਂਦਾ ਸੀ, ਥੱਲੇ ਨੂੰ ਨਿਕਲਦਾ ਸੀ ਬਾਹਰ। ਇਸ ਤੋਂ ਪਿੱਛੇ ਟਰਬਾਈਨਾਂ ਲੱਗੀਆਂ ਨੇ ਜਾਂ ਚੱਕੀਆਂ ਜਿੱਥੇ ਚੱਲਦੀਆਂ ਸੀ। ਸੋ ਦੋਸਤੋ, ਤੁਹਾਨੂੰ ਸੈਰ ਕਰਾ ਰਹੇ ਹਾਂ ਜੋ ਤਾਰਾਂ ਵਾਲੇ ਪੁਲ ਨਜ਼ਦੀਕ ਦੀ, ਜਿੱਥੇ ਕਿ ਵੇਖੋ, ਇੱਕ ਤਾਂ ਦੂਜੀ ਗੱਲ ਹਰਿਆਲੀ ਵੀ ਇੱਥੇ ਬਹੁਤ ਹੈ, ਦਰਖਤ ਬਹੁਤ ਲੱਗੇ, ਨਹਿਰ ਦਾ ਆਸਾ ਪਾਸਾ ਹੈ। ਤੇ ਬਾਕੀ ਆ ਪੁਰਾਣੀ ਤੁਸੀਂ ਬਿਲਡਿੰਗ ਦੇਖ ਰਹੇ ਹੋ। ਇਹ ਦੇਖੋ, ਪੁਰਾਣੀਆਂ ਉਹ ਕੇਬਲਾਂ ਜਿਨ੍ਹਾਂ ਉੱਤੇ ਤਾਰਾਂ ਲੱਗੀਆਂ ਸੀ ਬੱਤੀ ਦੀਆਂ, ਉਹ ਅਜੇ ਵੀ ਲੱਗੀਆਂ ਹੋਈਆਂ ਨੇ। ਤੇ ਪੁਰਾਣੀ ਇਮਾਰਤ ਅੰਗਰੇਜ਼ਾਂ ਦੇ ਸਮੇਂ ਦੀ, ਤੇ ਇੱਥੇ ਹੀ ਬਣਦੀ ਸੀ ਬੱਤੀ ਤੇ ਨਾਲ ਚੱਲਦੀਆਂ ਸੀ ਇੱਥੇ ਚੱਕੀਆਂ ਜੋ ਆਟੇ ਦੀਆਂ। ਸੋ ਵੇਖੋ ਕਿੱਡਾ ਸੋਹਣਾ ਮਾਹੌਲ ਹੈ ਤਾਰਾਂ ਵਾਲੇ ਪੁਲ ਦਾ, ਨਜ਼ਾਰਾ ਤੁਸੀਂ ਦੇਖ ਰਹੇ ਹੋ। ਤੇ ਆਓ ਤੁਹਾਨੂੰ ਅੰਦਰ ਵੀ ਦਿਖਾਉਣੇ ਆ। ਸੋ ਇੱਧਰ ਤੁਸੀਂ ਆਹ ਜਿਹੜਾ ਦੇਖ ਰਹੇ ਹੋ ਜੀ ਨੀਵਾਂ ਵੇਖੋ ਸਥਾਨ, ਇੱਧਰ ਵੀ ਇੱਕ ਮੇਰੇ ਖਿਆਲ ਸੂਆ ਸਹਿ ਚੱਲਦਾ ਸੀ ਉਸ ਸਮੇਂ। ਤੇ ਬਾਕੀ ਮਨਦੀਪ ਸਿੰਘ ਜੀ, ਤੁਸੀਂ ਨਾਲ ਜੇ ਤੇ ਤੁਸੀਂ ਕਹਿੰਦੇ ਕਿ ਮੈਂ ਦੇਖਿਆ ਉਸ ਸਮੇਂ ਦਾ, ਇੱਥੇ ਕੀ ਆ ਜਿਹੜਾ
ਲੋਰੀਆ ਸਾਹਿਬ, ਇਹ ਨਾ ਅਗਲੇ ਪਾਸੇ ਜਦੋਂ ਨਹਿਰ ਨਿਕਲਦੀ ਨਾ, ਇੱਥੇ ਸੂਆ ਨਿਕਲਦਾ ਹੁੰਦਾ ਸੀ। ਆਹ ਪਿਛਲੀਆਂ ਕੋਠੀਆਂ ਆਪਣੇ ਆੜੀ ਆ, ਉਹਨਾਂ ਦੀਆਂ ਕੋਠੀਆਂ ਹੈਗੀਆਂ ਵਾ, ਔਰ ਇੱਥੇ ਸੂਆ ਨਿਕਲਦਾ ਹੁੰਦਾ ਸੀ। ਅੰਮ੍ਰਿਤਸਰ ਲਾ ਲਓ, ਜੰਡਿਆਲੇ ਤੋਂ ਲਾ ਕੇ ਲੋਕੀ ਇੱਥੇ ਨਹਾਉਣ ਵਾਸਤੇ ਆਉਂਦੇ ਹੁੰਦੇ ਸੀ ਗਰਮੀਆਂ ਦੇ ਦਿਨਾਂ ਦੇ ਵਿੱਚ। ਮੇਲਾ ਲੱਗਿਆ ਹੁੰਦਾ ਸੀ ਇੱਥੇ। ਜੋ ਲਾਗੇ ਲਾਗੇ ਵੀਡੀਓ ਦੇਖਦੇ ਉਹਨਾਂ ਨੂੰ ਜ਼ਰੂਰ ਯਾਦ ਹੋਊਗੀ, ਉਹ ਜ਼ਰੂਰ ਇਸ ਵੀਡੀਓ ਨੂੰ ਦੇਖ ਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬੜਾ ਤਗੜਾ ਇੱਥੇ ਜਿਹੜਾ ਹੈਗਾ ਸੀ ਉਹ ਇੱਥੇ ਨਹਾਉਣ ਦਾ ਸਿਸਟਮ ਬਣਿਆ ਹੁੰਦਾ ਸੀ। ਔਰ ਦੂਰ ਦੁਰਾਡਿਆਂ ਤੋਂ ਲੋਕ ਇੱਥੇ ਨਹਾਉਣ ਵਾਸਤੇ ਆਉਂਦੇ ਹੁੰਦੇ ਸੀ।
ودھیا۔ ਆਓ ਆਪਾਂ ਚੱਲਦੇ ਹਾਂ ਅੱਗੇ ਨਾਲ ਮਨਦੀਪ ਸਿੰਘ, ਉਹ ਜਿੱਥੇ ਬੱਤੀ ਬਣਦੀ ਸੀ। ਹਾਂਜੀ। ਸੋ ਅੰਗਰੇਜ਼ਾਂ ਵੇਲੇ ਦਾ ਉਹ ਲਿਖਿਆ ਵੀ ਆ ਬਿਜਲੀ ਘਰ ਆ, ਤੇ ਆਪਾਂ ਹੁਣ ਉਹ ਤੁਹਾਨੂੰ ਦਿਖਾਉਣ ਲੱਗੇ ਹਾਂ। ਆਹ ਦੇਖੋ ਜੀ, ਤੁਹਾਨੂੰ ਦਿਖਾ ਦਿੰਦੇ ਹਾਂ ਨਜ਼ਦੀਕ ਕਰਕੇ, ਤੇ ਬਣੇ ਰਹਿਣਾ ਵੀਡੀਓ ਦੇ ਨਾਲ। ਇਹ ਹੈਗਾ ਸਾਰਾ ਦੋਸਤੋ, ਤੁਸੀਂ ਆਹ ਵੇਖੋ ਦੇਖ ਰਹੇ ਹੋ ਉੱਤੇ ਉਹ ਚਾਬੀਆਂ ਜਿਹੀਆਂ ਲੱਗੀਆਂ ਨੇ ਤੇ ਗਰਾਰੀਆਂ ਜਿਹੀਆਂ, ਉਹਦੇ ਨਾਲ ਥੱਲੇ ਪਾਣੀ ਡਿੱਗਦਾ ਸੀ ਇਹਨਾਂ ਦੇ ਵਿੱਚੋਂ ਪਿੱਛੋਂ, ਤੇ ਆਹ ਸਾਰਾ ਗਾਂਹ ਨੂੰ ਇੱਦਾਂ ਹੀ ਚੱਲਦਾ ਸੀ।
ਆਹ ਵੇਖੋ ਕਿੱਡਾ ਕਿੱਡਾ ਮਜ਼ਬੂਤ ਲੋਹਾ ਉਸ ਟਾਈਮ ਦਾ, ਮਨਦੀਪ ਸਿੰਘ।
ਆਹ ਟਰਬਾਈਨਾਂ ਹੁੰਦੀਆਂ سی جنہاں دے وچ پانی ڈگدا سی۔ اوہ دیکھو تسیں وچ اس رستے دے تھانی جیہڑا سی پانی ٹھاہ نوں جاندا سی اور ایں دی پانی جیہڑا سی ٹھاہ نوں جیہڑا اگلے پاسے دکھایا نا، اوہ ایہو ای جیہڑے پکھے سی، ایہناں پکھیاں نوں گھماندے سی۔ تاں اندرلے پاسے جیہڑیاں تگڑیاں تگڑیاں ڈائنموآں جیہڑیاں لگیاں ہوئیاں سی اور اوہناں ڈائنموآں راہیں جیہڑا ہیگا سی ایہہ
اوہ وی کوئی سماں ہوؤگا پرانا، جدوں ویکھو بتی بندی سی نا، کڈا ودھیا پانی دے نال بتی بندی سی۔ ਅੰਗਰੇਜ਼ਾਂ ਨੇ ਬੜੇ ਕਾਢਾਂ ਕੱਢੀਆਂ سی، نال چکیاں جیہڑیاں چلدیاں سی، گھراٹ چلدے سی جیہنوں کہہ لو۔
اسیں جدوں دیکھیا سی اودوں کھنڈر ہوندا سی ایہہ، پر ایتھے جیہڑا وا نا چکی لگی ہوندی سی تے چکی کہندے گھراٹاں دا جیہڑا آٹا اوہ بڑا ٹھنڈا ہوندا سی تے اور آٹا پیہن دا کم جیہڑا اوہ وی ایتھوں لیا جاندا سی نال۔
اگے چلدے آں، اندر ہور وی ہیگا نا کوئی، اوہ وکھاؤنے آں۔ آہ دیکھو جی، اوس سمیں دا جیہڑا کڈے پروجیکٹر آ جو ایہہ چلاؤندے سی سارا چکیاں نوں یا پانی بناؤندے سی۔ تے باقی ہن ایہہ کلا آہ لوہے دا ای رہ گئیاں جیہڑیاں ویل جیہے، دوجیاں موٹراں ماٹراں دے توں جو لاہ کے لے چکے نیں لوک۔ تو پرانیاں یاداں تہانوں تازیاں کرا رہے آں۔ تاراں والا پل تے انگریزاں سمیں دا سارا کجھ لگا جی۔ ویکھو پرانی بلڈنگ، اوہ پرانی عمارت ساری۔ سو ویکھو کنا لوہا مضبوط سی اوس سمیں دا، تے اج کل دی جے تلنا کریے تے اج کل تے بہت ایہو جیہا نہیں ملدا۔ لوہا کنا پرانا لگا تے اجے تک بالکل صحیح سلامت ایہہ لگا وا۔ ویکھو آہ سارے جو اینگل لوہے دے وڈے وڈے اوس سمیں دے ای لگے نیں پرانے، تے اج وی کنی مضبوطی ہے چیز دے وچ تے ٹکاؤ سی ایہہ چیزاں، کوئی زنگال نہیں ایہناں نوں، بہت ودھیا۔ ویکھو اجے وی اوسے کنڈیشن دے وچ لگیاں نیں۔ سو دوستو دیکھو، ایتھوں جو سارا پانی ایدھر نوں جاندا سی گانہہ نوں، اگلے پاسے جیہڑا تہانوں دکھا چکے آں کہ اگے چکیاں چلدی سی یا بجلی گھر جو وی بنیا سی ایتھے، اوہ چلدا سی سارا ایہدے نال سسٹم۔ تے پرانیاں اٹاں آہ دیکھو اج وی لگیاں نیں تے اوس سمیں دیاں یاداں کرا رہیاں نیں۔ سو ویڈیو نوں لائک شیئر ضرور کر دینا تے اسیں آؤن والے سمیں تہانوں ہور وی پرانیاں ایہو جیہیاں یاداں ضرور یاد کراواں گے۔ ساڈے چینل نوں سبسکرائب وی ضرور کرنا جی۔